Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕਾਦੀਆਂ ਦਾਣਾ ਮੰਡੀ ਵਿਖੇ ਪਲਾਨਿੰਗ ਬੋਰਡ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਕਾਦੀਆਂ ਦੇ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਅੱਜ ਦਾਣਾ ਮੰਡੀ ਕਾਦੀਆਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲਿਆ ਅਤੇ ਮੰਡੀ ਵਿੱਚ ਕਣਕ ਦੀ ਲਿਫਟਿੰਗ ਦੀ ਸ਼ੁਰੂਆਤ ਕੀਤੀ। ਇਸ ਮੌਕੇ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਸਰਕਾਰ ਵੱਲੋਂ ਸਾਰੇ ਹੀ ਪ੍ਰਬੰਧ ਪੁਖਤਾ ਕੀਤੇ ਗਏ ਹਨ। ਫਸਲ ਦੀ ਮੰਡੀਆਂ ਵਿੱਚ ਭਾਰੀ ਗਿਣਤੀ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਮੰਡੀਆਂ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਅੱਜ ਅਸੀਂ ਦਾਣਾ ਮੰਡੀ ਕਾਦੀਆਂ ਦੇ ਵਿੱਚ ਫਸਲ ਦੀ ਜਿਹੜੀ ਖਰੀਦ ਆ, ਉਹ ਸ਼ੁਰੂ ਕਰਵਾਈ ਹੈ ਔਰ ਸਾਰੇ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ, ਕਿਉਂਕਿ ਸੀਜ਼ਨ ਸਟਾਰਟ ਹੋ ਗਿਆ ਔਰ ਅਰਾਈਵਲ ਜਿਹੜਾ ਵਾ ਕਾਫੀ ਆਉਣ ਲੱਗ ਗਿਆ ਕਾਫੀ ਰਫ਼ਤਾਰ ਦੇ ਨਾਲ। ਸੋ ਅਸੀਂ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹ ਨਾਲ ਸੀਗੇ ਔਰ ਬੜਾ ਵਧੀਆ ਪੁਖਤਾ ਪ੍ਰਬੰਧ ਜਿਹੜੇ ਆ ਉਹ ਸਰਕਾਰ ਵੱਲੋਂ ਕੀਤੇ ਗਏ ਆ ਔਰ ਸਾਡੇ ਕਿਸਾਨ ਭਰਾਵਾਂ ਨੂੰ ਔਰ ਸਾਡੇ ਆੜ੍ਹਤੀਆਂ ਭਰਾਵਾਂ ਨੂੰ ਔਰ ਜਿੰਨੀ ਸਾਡੀ ਇੱਥੇ ਸਾਡੇ ਲੇਬਰ ਵਾਲੇ ਨੇ, ਕਿਸੇ ਨੂੰ ਵੀ ਕੋਈ ਤਰੀਕੇ ਦੀ ਦਿੱਕਤ ਜਿਹੜੀ ਉਹ ਨਹੀਂ ਆਵੇਗੀ। ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ।
ਔਰ ਦੇਖਿਆ ਜਾਏ ਤੇ ਪਾਣੀ ਦੀ ਔਰ
ਮੇਰੇ ਨੋਟਿਸ 'ਚ ਆਇਆ ਵਾ, ਮੈਂ ਸੈਕਟਰੀ ਸਾਹਿਬ ਨੂੰ ਕਹਿ ਦਿੱਤਾ ਕਿ ਜੋ ਜੋ ਵੀ ਕੋਈ ਉਣਤਾਈ ਜੇ ਕੋਈ ਹੈ ਵਾ ਤੇ ਉਹਨੂੰ ਜਿਹੜਾ ਵਾ ਠੀਕ ਕੀਤਾ ਜਾਵੇ ਤਾਂ ਕਿ ਵਧੀਆ ਢੰਗ ਨਾਲ ਪ੍ਰਬੰਧ ਜਿਹੜਾ ਉਹ ਚੱਲ ਸਕੇ।
ਦੇਖਿਆ ਜਾਵੇ ਕਿ
ਮੇਰੇ ਤਾਂ ਕੋਈ ਧਿਆਨ 'ਚ ਨਹੀਂ, ਪਰ ਕਾਫੀ FIR ਜਿਹੜੀਆਂ ਕਾਦੀਆਂ 'ਚ ਹੋਈਆਂ ਨੇ, ਕਾਫੀ ਜਿਹੜੇ ਨਸ਼ਾ ਵੇਚਦੇ ਸੀ ਉਹ ਬੰਦੇ ਫੜੇ ਗਏ ਆ। ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤੇ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ ਤਾਂ ਕਿ ਇਹਦੇ ਤੇ ਵੀ ਕਾਰਵਾਈ ਜਿਹੜੀ ਆ ਮੈਂ ਜ਼ਰੂਰ ਕਰਾਵਾਂਗਾ, ਕਿਉਂਕਿ ਨਸ਼ਿਆਂ ਵਿਰੁੱਧ ਅਸੀਂ ਤਾਂ ਅੱਗੇ ਯੁੱਧ ਜਿਹੜਾ ਵਾ ਸਰਕਾਰ ਨੇ ਉਹ ਕੀਤਾ ਸ਼ੁਰੂ ਛੇੜਿਆ ਹੋਇਆ ਵਾ ਔਰ ਇਹਦੇ ਵਿੱਚ ਕੋਈ ਵੀ ਇਨਫੋਰਮੇਸ਼ਨ ਆ ਤੁਸੀਂ ਸਾਨੂੰ ਦੇ ਸਕਦੇ ਹੋ ਤੇ ਤੁਰੰਤ ਕਾਰਵਾਈ ਜਿਹੜੀ ਆ ਉਹ ਕਹਿ ਕੇ ਪੁਲਿਸ ਨੂੰ ਤੇ ਕਰਵਾਈ ਜਾਏ।
ਕੁਝ ਦਿਨ ਪਹਿਲਾਂ ਅਸੀਂ
ਪੂਰੀ ਸਹਾਇਤਾ ਹੋਊਗੀ ਜੀ। ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੀ ਸਾਰੇ ਕੈਬਨਿਟ, ਸਾਡੇ MLA, ਸਾਰੇ ਪਾਰਟੀ ਦੇ ਜਿੰਨੇ ਅਹੁਦੇਦਾਰ ਆ, ਅਸੀਂ ਸਾਰੇ ਤੁਹਾਡੇ ਨਾਲ ਕਿ ਅਸੀਂ ਰਲ ਮਿਲ ਕੇ ਨਸ਼ਿਆਂ ਦਾ ਜਿਹੜਾ ਇਹ ਕੋਹੜ ਆ, ਇਹਨੂੰ ਖਤਮ ਜਿਹੜਾ ਵਾ ਉਹ ਕੀਤਾ ਜਾਣਾ ਚਾਹੀਦਾ ਔਰ ਸਾਰਿਆਂ ਦੀ ਪਾਰਟਿਸਿਪੇਸ਼ਨ ਦੀ ਤਾਂ ਅਸੀਂ ਅਪੀਲ ਕਰ ਰਹੇ ਹਾਂ। ਔਰ ਜੇ ਇਦਾਂ ਦੀਆਂ ਕੋਈ ਧਮਕੀਆਂ ਆਉਂਦੀਆਂ ਨੇ ਜਾਂ ਕੋਈ ਤੁਹਾਨੂੰ ਤਕਲੀਫ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਖਲੋਤੇ ਹਾਂ। ਮੈਂ SHO ਸਾਹਿਬ ਨੂੰ ਹੋਰ ਵੀ ਜੇ ਕੋਈ ਪ੍ਰੋਬਲਮ ਆ ਤੇ ਮੈਂ ਹਦਾਇਤਾਂ ਕਰਕੇ ਜਾਨਾ ਕਿ ਤੁਹਾਡੀ ਸਿਕਿਉਰਿਟੀ ਦਾ ਜਿਹੜਾ ਖਾਸ ਕਰਕੇ ਉਹ ਧਿਆਨ ਰੱਖਿਆ ਜਾਵੇ।
ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ ਇਹਦੇ ਬਾਰੇ?
ਮੈਂ ਤੇ ਜੀ ਪਹਿਲਾਂ ਹੀ ਕਾਫੀ ਵਾਰ ਕਹਿ ਚੁੱਕਿਆ ਕਿ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਉਹਨਾਂ ਦਿੱਤਾ, ਕਿਉਂਕਿ ਵੇਖੋ ਪੰਜਾਬ 'ਚ ਬੜੀ ਔਖੀ ਅਮਨ ਸ਼ਾਂਤੀ ਆਈ ਆ। 15-20 ਸਾਲ ਅਸੀਂ ਸਾਰਿਆਂ ਆਪਣੇ ਪਿੰਡੇ ਤੇ ਅੱਤਵਾਦ ਦਾ ਜਿਹੜਾ ਕਾਲਾ ਦੌਰ ਸੀ ਉਹ ਹੰਢਾਇਆ, ਪਰ ਜੇ ਇਦਾਂ ਦੇ ਅਸੀਂ ਬਿਆਨ ਦਵਾਂਗੇ, ਦਹਿਸ਼ਤ ਪਾਉਣ ਵਾਲੇ ਬਿਆਨ, ਉਹ ਬਿਆਨ ਜਿਹੜਾ ਅਮਰੀਕਾ ਦਾ ਜਿਹੜਾ ਦੇਸ਼ ਦੇ ਖਿਲਾਫ ਸਾਰੀਆਂ ਸਾਜ਼ਿਸ਼ਾਂ ਕਰ ਰਿਹਾ ਪੰਨੂ, ਉਹਦੇ ਬਿਆਨ ਤੇ ਇਹਨਾਂ ਦੇ ਬਿਆਨ ਜਦੋਂ ਰਲਦੇ ਮਿਲਦੇ ਹੋਣਗੇ ਤੇ ਫਿਰ ਜਿਹੜਾ ਵਾ ਕਈ ਸਵਾਲ ਜਿਹੜੇ ਆ ਉਹ ਚੁੱਕਣੇ ਜਿਹੜੇ ਆ ਵਾਜਬ ਬਣਦੇ ਆ। ਸੋ ਪੁਲਿਸ ਆਪਣੀ ਕਾਰਵਾਈ FIR register ਕਰਕੇ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਇਹ ਅਮਨ ਸ਼ਾਂਤੀ ਦਾ, ਲਾਅ ਐਂਡ ਆਰਡਰ ਦਾ ਬੜਾ ਸੈਂਸਿਟਿਵ ਮਸਲਾ। ਔਰ ਮੈਂ ਅਪੀਲ ਵੀ ਕਰਾਂਗਾ ਸਰਕਾਰ ਨੂੰ ਕਿ ਇਹਦੇ ਜਿਹੜੇ ਤੱਥ ਆ ਉਹ ਸਾਰੇ ਖੰਗਾਲੇ ਜਾਣ ਔਰ ਜਿਹੜਾ ਵੀ ਇਹਨਾਂ ਨੇ ਰੈਵਲੇਸ਼ਨ ਕੀਤੀਆਂ ਨੇ ਉਹਦੇ ਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਤਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਜਿਹੜੀ ਆ ਉਹ ਬਹਾਲ ਰਹਿ ਸਕੇ।
ਥਾਣਿਆਂ ਵਿੱਚ ਜਿਹੜੇ ਬੰਬ ਧਮਾਕੇ ਹੋਏ, ਉਹਦਾ ਜਿਹੜਾ ਮੁਖੀ ਅਮਰੀਕਾ ਵਿੱਚ ਫੜਿਆ ਗਿਆ, ਇਸ ਬਾਰੇ ਕੀ?
ਬੜੀ ਚੰਗੀ ਕਾਰਵਾਈ ਹੈ ਜੀ। ਇਹ ਲੋਕ ਜਿਹੜੇ ਮਾੜੇ ਅਨਸਰ ਨੇ ਸਮਾਜ ਦੇ, ਇਹ ਫੜੇ ਜਾਣੇ ਚਾਹੀਦੇ ਆ ਔਰ ਹੋਰ ਵੀ ਜਿਹੜੇ ਇਨਵੋਲਵ ਨੇ, ਮੈਂ ਸਰਕਾਰ ਨੂੰ ਅਪੀਲ ਕਰਾਂਗਾ ਕਿ ਮੁਸਤੈਦੀ ਨਾਲ ਸਾਰੇ ਹੀ ਜਿਹੜੇ ਕ੍ਰਿਮੀਨਲ ਨੇ, ਜਿਹੜੇ ਕਿ ਆ ਮਾੜੇ ਆਪਣਾ ਹਾਲਾਤ ਖਰਾਬ ਕਰਨ ਦਾ ਟਰਾਈ ਕਰ ਰਹੇ ਆ ਪੰਜਾਬ ਦੇ, ਉਹਨਾਂ ਨੂੰ ਜਿਹੜਾ ਵਾ ਫੜੇ ਜਾਣਾ ਚਾਹੀਦਾ।
ਔਰ ਜਿਹੜੇ
ਦੇਖੋ ਜੀ, ਗੱਲ ਇਹ ਆ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕੋਈ ਧਰਨਾ ਨਹੀਂ ਲਗਾਉਂਦਾ ਕਾਂਗਰਸ ਵਾਲਾ ਔਰ ਇੱਕ ਦੂਜੇ ਨੂੰ ਸਿਕਿਉਰ ਕਰਨ ਲਈ ਧਰਨੇ ਲਵਾਉਂਦੇ ਆ। ਤੇ ਇਹ ਤੇ ਮੈਂ ਹੁਣ ਬੜਾ ਕੀ ਕਹਿੰਦੇ ਆ ਮੰਦਭਾਗਾ ਸਮਾਂ ਪੰਜਾਬ ਦੀ ਰਾਜਨੀਤੀ 'ਚ ਕਿ ਮੁੱਦਿਆਂ ਤੋਂ ਹੀਣ ਹੋ ਗਈ ਆ ਔਰ ਪਰਸਨਲ ਕੋਈ ਗੱਲ ਹੁੰਦੀ ਆ ਤੇ ਉਹਦੇ ਤੇ ਧਰਨੇ ਲੱਗਦੇ ਆ। ਪੰਜਾਬ ਦੇ ਮੁੱਦੇ ਜਿਹੜੇ ਬੜੇ ਪਿੱਛੇ ਹੋ ਗਏ ਆ। ਤੇ ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਜੇ ਤੁਸੀਂ ਧਰਨੇ ਲਾਉਣੇ ਆ ਤੇ ਕੋਈ ਪੰਜਾਬ ਦੇ ਮੁੱਦੇ ਤੇ ਲਾਓ। ਇਦਾਂ ਕਿਸੇ ਨੂੰ ਪਰਸਨਲ ਜਿਹੜਾ ਵਾ ਗਲਤ ਤੁਸੀਂ ਜਿਹੜਾ ਬੰਦਾ ਦੋਸ਼ੀ ਆ ਔਰ ਹੈ ਵੀ ਬੜਾ ਸੈਂਸਿਟਿਵ ਇੰਟਰਨਲ ਸਿਕਿਉਰਿਟੀ ਦੇ ਮਾਮਲੇ 'ਚ, ਇਹੋ ਜਿਹੇ ਬੰਦਿਆਂ ਦਾ ਸਾਥ ਜਿਹੜਾ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹ ਮੁੱਦੇ ਬੜੇ ਸੈਂਸਿਟਿਵ ਮੁੱਦੇ ਆ, ਸਟੇਟ ਨੂੰ ਜਿਹੜਾ ਵਾ ਅਫੈਕਟ ਹੋਣ ਵਾਲੇ ਮੁੱਦੇ ਆ। ਇਹਦੇ ਤੇ ਸਗੋਂ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਜਿਹੜਾ ਵਾ ਉਹ ਕੰਮ ਕਰਨਾ ਚਾਹੀਦਾ, ਕਿਉਂਕਿ ਅਸੀਂ ਸਾਰੇ ਪੰਜਾਬ ਦੇ ਵਾਸੀ ਆ। ਜੇ ਇੱਥੇ ਲਾਅ ਐਂਡ ਆਰਡਰ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਤੇ ਸਾਨੂੰ ਸਾਰਿਆਂ ਨੂੰ ਆਉਂਦੀ ਹੈ। ਸੋ ਇਹ ਇਕੱਠੇ ਹੋ ਕੇ ਮਸਲੇ ਹੱਲ ਕਰਨ ਵਾਲੇ ਆ, ਨਾ ਕਿ ਧਰਨੇ ਲਾਉਣ। ਪਿੱਛੇ ਤੁਸੀਂ ਦੇਖਿਆ ਕਿ ਥਾਣਿਆਂ ਵਿੱਚ ਜਿੰਨੇ ਪੁਰਾਣੇ ਬੰਦੇ ਸੀਗੇ ਉਹ ਬਦਲੇ ਗਏ ਆ, ਕਾਫੀ ਨੈਕਸਸ ਜਿਹੜਾ ਵਾ ਉਹ ਤੋੜਿਆ ਗਿਆ ਆ। ਪਿੱਛੇ ਕਾਦੀਆਂ ਥਾਣੇ 'ਚ ਤੁਸੀਂ ਵੇਖੋ 28 ਮੁਲਾਜ਼ਮ ਇਕੱਠੇ ਬਦਲੇ ਸੀ ਤੇ ਇਸੇ ਕਰਕੇ ਬਦਲੇ ਸੀ ਕਿ ਇਹਨਾਂ ਦੇ ਜਿਹੜੇ ਲਿੰਕ ਆ ਉਹ ਮਾੜੇ ਅਨਸਰਾਂ ਨਾਲ ਜਿਹੜੇ ਰਲ ਜਾਂਦੇ ਜਦੋਂ ਕੋਈ ਬੰਦਾ ਭੇਤੀ ਹੋ ਜਾਂਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਟ੍ਰਾਂਸਫਰ ਕੀਤੀਆਂ ਜਾਣ ਕਿ ਫਰੈਸ਼ ਫੋਰਸ ਆਵੇ, ਜਿਹਦੇ ਨਾਲ ਕੋਈ ਜਿਹੜਾ ਇਹਨਾਂ ਦਾ ਨੈਕਸਸ ਆ ਉਹਨੂੰ ਤੋੜ ਕੇ ਤੇ ਇਹਨਾਂ ਦਾ ਜਿਹੜਾ ਮੋਡਿਊਲ ਆ ਉਹ ਖਤਮ ਕੀਤਾ ਜਾਵੇ।